ਕਿੰਨਾ ਕੁ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ ਫਿਰ? ਉਹ ਤਾਂ ਫਿਰ ਅੱਜ ਨਹੀਂ ਤਾਂ ਕੱਲ ਨੂੰ ਨਿਕਲੇ ਆਉਣਗੇ, ਉਹ ਤਾਂ ਹੋਣਗੇ ਸਾਹਿਬ। ਚਲੋ ਇਸ ਕਚਹਿਰੀ 'ਚ ਬਚ ਜਾਓਗੇ, ਵਕੀਲ ਵੱਡੇ ਕਰ ਲਓਗੇ, ਸਿਫਾਰਸ਼ਾਂ ਲਾ ਲਓਗੇ, ਗਵਾਹ ਮੁਕਰਾ ਲਓਗੇ, ਪਰਮਾਤਮਾ ਵਾਲੀ ਕਚਹਿਰੀ 'ਚ ਕੀ ਕਰੋਗੇ? ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਨਵੇੜੇ ਉੱਥੇ ਸੱਚੇ ਹੁੰਦੇ ਨੇ।
ਮੈਂ ਹਮੇਸ਼ਾ ਇੱਕ ਗੱਲ ਕਹੀ ਸੀ ਪਹਿਲੇ ਦਿਨ ਤੋਂ ਕਿ ਸਰਕਾਰ ਨੂੰ ਪੈਸੇ ਨਾ ਦਿਓ, ਸੀਐਮ ਰਿਲੀਫ ਫੰਡ ਦੇ ਵਿੱਚ ਪੈਸੇ ਨਾ ਦਿਓ।
ਤਾਂ ਚੜ੍ਹਦੀ ਕਲਾ ਸ਼ੁਰੂ ਕਰ ਲਈ।
ਚੜ੍ਹਦੀ, ਮੈਂ ਨਾ ਵੀ ਚੜ੍ਹਦੀ ਕਲਾ, ਚੜ੍ਹਦੀ ਕਲਾ ਵੰਡਣ ਵਾਲੇ ਦੀ ਹੁੰਦੀ ਆ ਕਿ ਮੰਗਣ ਵਾਲੇ ਦੀ ਹੁੰਦੀ ਆ, ਹਨਾ? ਆਪਾਂ ਨੂੰ ਰੰਗਲਾ ਪੰਜਾਬ ਸ਼ੁਰੂ ਕਰ ਲਿਆ, ਆਪਾਂ ਝੋਲੀ ਅੱਡ ਲਈ, ਠੂਠਾ ਅੱਡ ਲਿਆ, ਉਹ ਕੰਗਲਾ ਪੰਜਾਬ ਹੈ ਕਿ ਰੰਗਲਾ ਪੰਜਾਬ ਵਿਖਾਉਣ ਡਏ ਆ ਆਪਾਂ?
ਯੋਂਗਾ ਜਿਹਾ ਬਣਾ ਲਿਆ ਇੱਕ, ਉਹ ਬਣਾ ਕੇ ਕਹਿੰਦੇ ਚਲੋ ਯਾਰ ਮੌਕਾ ਵਧੀਆ, ਖਿਚਾਈਏ ਫੋਟੋ। ਉਹ ਰਾਣਾ ਹੀ ਸਭ ਤੋਂ ਵੱਧ ਹੱਸ ਰਹੇ ਆ। ਉਹਦੀ ਬਾਰਾਂ ਬੰਦਿਆਂ ਦੀ ਕਪੈਸਿਟੀ ਹੈ ਜੀ, ਨੌ ਤਾਂ ਇਧਰੋਂ ਹੀ ਲੈ ਗਏ ਆਪਦੇ ਘਰੋਂ ਹੀ, ਤਿੰਨ ਬੰਦੇ ਰਹਿ ਗਏ, ਤਿੰਨ ਬੰਦੇ ਨੂੰ ਬਚਾ ਸਕਦੇ ਆ। ਜਾਂਦੇ ਹੋਏ ਲੜ ਪਏ ਫੋਟੋ ਪਿੱਛੇ, ਕਹਿੰਦੇ ਬੜਾ ਵਧੀਆ ਮੌਕਾ ਮਿਲਿਆ ਯਾਰ ਫੋਟੋ ਖਿਚਾ ਕੇ ਤੇ ਸ਼ਾਮ ਨੂੰ ਭਗਵੰਤ ਮਾਨ ਨੂੰ ਗਾਲਾਂ ਕੱਢਣੀ ਹੈ, ਪਰਾਂ ਹੋ ਜਾ ਥੋੜਾ ਜਿਹਾ ਮੇਰੀ ਫੋਟੋ ਆ ਲੈਣ ਦੇ। ਤੇ ਸਰ ਜਿਹੜੇ ਤਿੰਨ ਸੀਟਾਂ ਰਹਿ ਗਈਆਂ ਸੀ, ਉਹ ਕਿਹੜੇ ਤਿੰਨ ਬਚਾ ਕੇ ਲਿਆਂਦੇ ਨੇ? ਮੈਂ ਪਾਸ ਬਣਾ ਦੂੰਗਾ, ਕੱਲ ਨੂੰ ਇੱਥੇ ਪੇਸ਼ ਕਰ ਦੇਣਗੇ ਜੀ। ਕਿਹੜੇ ਤਿੰਨ ਬੰਦੇ ਥੋੜਾ ਜਿਹਾ ਪਾਣੀ 'ਚ ਗਏ, ਬਸ ਕਹਿੰਦੇ ਹੋ ਗਿਆ ਫੋਟੋ, ਚਲੋ ਮੋੜ ਲਓ। ਉਸ ਤੋਂ ਬਾਅਦ ਨਾ ਜੌਂਗਾ ਲੱਭਿਆ ਨਾ ਆਪ ਲੱਭੇ ਨੇ। ਯੋਂਗਾ ਜਿਹਾ ਬਣਾ ਲਿਆ ਇੱਕ, ਉਹ ਬਣਾ ਕੇ ਕਹਿੰਦੇ ਚਲੋ ਯਾਰ ਮੌਕਾ ਵਧੀਆ, ਖਿਚਾਈਏ ਫੋਟੋ। ਉਹ ਰਾਣਾ ਹੀ ਸਭ ਤੋਂ ਵੱਧ ਹੱਸ ਰਹੇ ਆ। ਉਹਦੀ ਬਾਰਾਂ ਬੰਦਿਆਂ ਦੀ ਕਪੈਸਿਟੀ ਹੈ ਜੀ, ਨੌ ਤਾਂ ਇਧਰੋਂ ਹੀ ਲੈ ਗਏ ਆਪਦੇ ਘਰੋਂ ਹੀ, ਤਿੰਨ ਬੰਦੇ ਰਹਿ ਗਏ, ਤਿੰਨ ਬੰਦੇ ਨੂੰ ਬਚਾ ਸਕਦੇ ਆ। ਜਾਂਦੇ ਹੋਏ ਲੜ ਪਏ ਫੋਟੋ ਪਿੱਛੇ, ਕਹਿੰਦੇ ਬੜਾ ਵਧੀਆ ਮੌਕਾ ਮਿਲਿਆ ਯਾਰ ਫੋਟੋ ਖਿਚਾ ਕੇ ਤੇ ਸ਼ਾਮ ਨੂੰ ਭਗਵੰਤ ਮਾਨ ਨੂੰ ਗਾਲਾਂ ਕੱਢਣੀ ਹੈ, ਪਰਾਂ ਹੋ ਜਾ ਥੋੜਾ ਜਿਹਾ ਮੇਰੀ ਫੋਟੋ ਆ ਲੈਣ ਦੇ। ਤੇ ਸਰ ਜਿਹੜੇ ਤਿੰਨ ਸੀਟਾਂ ਰਹਿ ਗਈਆਂ ਸੀ, ਉਹ ਕਿਹੜੇ ਤਿੰਨ ਬਚਾ ਕੇ ਲਿਆਂਦੇ ਨੇ? ਮੈਂ ਪਾਸ ਬਣਾ ਦੂੰਗਾ, ਕੱਲ ਨੂੰ ਇੱਥੇ ਪੇਸ਼ ਕਰ ਦੇਣਗੇ ਜੀ। ਕਿਹੜੇ ਤਿੰਨ ਬੰਦੇ ਥੋੜਾ ਜਿਹਾ ਪਾਣੀ 'ਚ ਗਏ, ਬਸ ਕਹਿੰਦੇ ਹੋ ਗਿਆ ਫੋਟੋ, ਚਲੋ ਮੋੜ ਲਓ। ਉਸ ਤੋਂ ਬਾਅਦ ਨਾ ਜੌਂਗਾ ਲੱਭਿਆ ਨਾ ਆਪ ਲੱਭੇ ਨੇ।
क्या सिख होना जरूरी है क्या सेवा करने के लिए? तो मेरी परीक्षा क्यों ले रहे हैं सारे पंजाब वाले भाई? थोड़ा सा मतलब या तो मेरी सेवा में कहीं कमी रहेगी या मेरे प्यार में कहीं कमी रहेगी। मैंने लगभग एक महीना पहले ये बोल दिया था, सारे गोल्डन हट का ग्रुप की जितनी कमाई है वो सारी पंजाब में बाढ़ पीड़ितों के ऊपर लगेगी। मेरे को एक परसेंट भी काम पे फर्क नहीं मिला। क्या पंजाब वालों का फर्ज नहीं बनता? मैं जब गोल्डन हट की कमाई बाढ़ पीड़ितों के लग, लिए लगनी है तो वहां पे जाके रुके।